ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੋਂ ਲੁਧਿਆਣੇ ਦੀ ਬਾਈ ਇਲੈਕਸ਼ਨ ਦਾ ਰਿਜ਼ਲਟ ਆਇਆ, ਬਾਦਲ ਧੜੇ ਨੇ ਬਹੁਤ ਬੁਰੀ ਤਰ੍ਹਾਂ ਹਾਰਿਆ ਹੈ। ਸ਼੍ਰੋਮਣੀ ਅਕਾਲੀ ਦਲ, ਜਿਹਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਅਸੀਂ 8% ਵੋਟ ਤੇ ਵੀ ਆ ਸਕਦੇ ਹਾਂ, 8% ਵੋਟ ਪਈ ਹੈ। ਹਾਲਾਂਕਿ ਸਾਡੇ ਵਕੀਲ ਸਾਹਿਬ ਘੁੰਮਣ ਸਾਹਿਬ, ਜਿਨ੍ਹਾਂ ਨੂੰ ਮੈਂ ਬਹੁਤਾ ਜਾਣਦਾ ਨਹੀਂ, ਪਰ ਜਿੰਨਾ ਉਹਨਾਂ ਦਾ ਨਾਮ ਸੁਣਿਆ, ਬਹੁਤ ਵਧੀਆ ਚੰਗੇ ਇਨਸਾਨ, ਉਹ ਆਪਣੇ ਪ੍ਰਧਾਨ ਵੀ ਰਹੇ ਉੱਥੇ ਤੇ ਹਰ ਬੰਦਾ ਉਹਨਾਂ ਦਾ ਸਤਿਕਾਰ ਕਰਦਾ ਸੀ। ਇੰਨੇ ਚੰਗੇ ਬੰਦੇ ਦੇ ਹੋਣ ਦੇ ਬਾਵਜੂਦ ਵੀ ਉਹਦੇ ਸੁਖਬੀਰ ਧੜੇ ਨੇ ਮੇਰਾ ਖਿਆਲ ਹੈ ਵੀ ਦਿਨ ਰਾਤ ਇੱਕ ਕਰਕੇ ਰੱਖੀ ਹੈ, ਪਰ ਫੇਰ ਵੀ 8% ਵੋਟ ਪਾਉਣਾ ਇਹ ਪੰਥ ਦੇ ਲਈ, ਪੰਜਾਬ ਦੇ ਲਈ, ਪੰਜਾਬੀਆਂ ਦੇ ਲਈ ਬਹੁਤ ਹੀ ਮਾੜੀ ਖਬਰ ਹੈ। ਸੋ ਸਾਡੇ ਲਈ ਅੱਜ ਮੈਂ ਖਾਸ ਕਰਕੇ ਜਿਹੜੀ ਪੰਜ ਮੈਂਬਰੀ ਸਾਡੀ ਕਮੇਟੀ ਹੈ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਬਣਾਈ ਹੈ, ਉਹਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਉਹ ਛੇਤੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਹੈ ਕਿ ਚੰਗੀ ਪੰਥਕ ਸੋਚ ਵਾਲੇ ਬੰਦੇ, ਚੰਗੇ ਇਮਾਨਦਾਰ ਤੇ ਦਿਆਨਤਦਾਰ ਬੰਦੇ ਲੈ ਕੇ ਆਉਣ। ਅੱਜ ਜਿਹੜੀ 51% ਵੋਟ ਪਈ ਹੈ, ਉਹਨੇ ਵੀ ਇੱਕ ਬਹੁਤ ਵੱਡਾ ਮੈਸੇਜ ਦਿੱਤਾ ਹੈ ਕਿ ਲੋਕ ਨਾ ਤਾਂ ਆਪ ਨੂੰ ਚਾਹੁੰਦੇ ਨੇ, ਨਾ ਕਾਂਗਰਸ ਨੂੰ ਚਾਹੁੰਦੇ ਨੇ, ਨਾ ਕਿਸੇ ਹੋਰ ਪਾਰਟੀ ਨੂੰ ਚਾਹੁੰਦੇ ਨੇ। ਲੋਕ ਚਾਹੁੰਦੇ ਨੇ ਕਿ ਚੰਗੇ ਇਨਸਾਨ ਆਉਣ ਤੇ ਰੀਜਨਲ ਪਾਰਟੀ ਕੋਈ ਨਾ ਕੋਈ ਅੱਗੇ ਆਵੇ ਤਾਂ ਕਿ ਅਸੀਂ ਵੋਟਾਂ ਪਾ ਸਕੀਏ। 50% ਵੋਟ ਪਈ ਹੈ, ਇਹਦਾ ਮਤਲਬ ਲੋਕ ਇਹਨਾਂ ਪਾਰਟੀਆਂ ਤੋਂ ਖੁਸ਼ ਨਹੀਂ ਹਨ। ਇਹਨਾਂ ਨੂੰ ਲੁੱਟਣ ਤੋਂ ਬਿਨਾਂ ਦਿੱਲੀ ਵਾਲਿਆਂ ਨੇ ਆ ਕੇ ਇੱਥੇ ਜੋ ਲੁੱਟ ਮਚਾਈ ਹੈ ਪਿਛਲੇ 4 ਸਾਲ ਦੇ ਵਿੱਚ, ਮੇਰਾ ਖਿਆਲ ਹੈ ਵੀ ਇਸ ਤੋਂ ਬਾਅਦ ਕੁਝ ਹੋ ਨਹੀਂ ਸਕਦਾ। ਆ ਮੈਂ ਕੱਲ੍ਹ ਪਰਸੋਂ ਹੀ ਦੇਖ ਰਿਹਾ ਸੀਗਾ ਕਿ ਪਹਿਲੀ ਵਾਰ ਹੋਇਆ ਹੈ ਕਿ ਚੀਫ ਮਿਨਿਸਟਰ ਨੂੰ ਹਟਾ ਕੇ ਤੁਸੀਂ ਚੀਫ ਸੈਕਟਰੀ ਨੂੰ ਚੇਅਰਮੈਨ ਲਾਤਾ ਕਿ ਇਹ ਡਿਵੈਲਪਮੈਂਟ ਦੇ ਕੰਮ ਇਹ ਕਰਵਾਉਣਗੇ। ਐਦੋਂ ਬਦਕਿਸਮਤੀ ਕੋਈ ਗੱਲ ਹੋ ਸਕਦੀ ਹੈ? ਔਰ ਜਿੰਨੇ ਪਤਾ ਨਹੀਂ ਕਿੰਨੇ ਬੰਦੇ ਦੀ ਇੰਟਰਵਿਊ ਕੀਤੀ ਹੈ ਕਿ ਜੀ ਇਹ ਬੰਦੇ ਆ ਕੇ ਇੱਥੇ ਕਮਾਂਡ ਸਾਂਭਣਗੇ। ਇਹੀ ਕਾਰਨ ਹੈ ਕਿ ਅੱਜ ਆਪਾਂ ਪਿੱਛੇ ਪਿੱਛੇ ਜਾ ਰਹੇ ਹਾਂ। ਪੰਜਾਬ ਦਾ ਜਿੰਨਾ ਕਰਜ਼ਾ 70 ਸਾਲ ਦੇ ਵਿੱਚ ਚੜ੍ਹਿਆ ਹੈ, ਉਹ ਮੇਰਾ ਖਿਆਲ ਹੈ ਵੀ 4 ਸਾਲ ਦੇ ਵਿੱਚ ਉਨਾ ਹੀ ਕਰਜ਼ਾ ਫਿਰ ਦੁਬਾਰੇ ਚੜ੍ਹ ਗਿਆ। ਅੱਜ ਅਸੀਂ ਘਟਦੇ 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 ਕਿੱਥੇ ਆ ਗਏ, ਇਹ ਬਹੁਤ ਸੋਚਣ ਵਾਲੀ ਗੱਲ ਹੈ। ਸੋ ਆਪਾਂ ਸਾਰੇ ਜਾਣੇ ਰਲ ਕੇ ਹਿੰਮਤ ਕਰੀਏ ਕਿ ਆਪਾਂ ਚੰਗੀ ਲੀਡਰਸ਼ਿਪ ਲੈ ਕੇ ਆਈਏ, ਜਿਹਨੂੰ ਲੋਕ ਲਾਈਕ ਕਰਨ। ਲੋਕ, ਵੋਟ ਤਾਂ ਤੁਹਾਡੀ 99% ਪੈਣੀ ਚਾਹੀਦੀ ਹੈ, ਆਪਣਾ 100% ਪੈਣੀ ਚਾਹੀਦੀ ਹੈ। ਹਰ ਬੰਦਾ ਸੋਚੇ ਕਿ ਮੈਂ ਆਪਣੀ ਵੋਟ ਪੋਲ ਕਰਨੀ ਹੈ, ਮੈਂ ਚੰਗੇ ਬੰਦੇ ਲੈ ਕੇ ਆਉਣੇ ਨੇ, ਚੰਗੇ ਇਨਸਾਨਾਂ ਨੂੰ ਵੋਟ ਪੈਣੀ ਚਾਹੀਦੀ ਹੈ, ਚੰਗੀ ਪਾਰਟੀ ਨੂੰ ਵੋਟ ਪਾਉਣੀ ਚਾਹੀਦੀ ਹੈ। ਇਹ ਤਾਂ ਇੱਕ ਅਲਰਜੀ ਵਾਲੀ ਗੱਲ ਹੋ ਗਈ ਕਿ ਸਾਨੂੰ ਅਲਰਜੀ ਆ ਫਲਾਣੇ ਬੰਦੇ ਤੋਂ, ਅਸੀਂ ਉਹਨਾਂ ਨੂੰ ਵੋਟ ਹੀ ਨਹੀਂ ਪਾਉਣੀ। ਆ ਸਾਡੀ ਭੈਣ ਕਮਲਜੀਤ ਕਿੱਡੇ ਬੜੇ ਪਰਿਵਾਰ ਦੇ ਵਿੱਚੋਂ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜਿਹੜੇ ਅੱਜ ਵੀ ਜੇਲ੍ਹ 'ਚ ਬੈਠੇ ਨੇ, ਫਾਂਸੀ ਦੀ ਸਜ਼ਾ ਦੇ ਵਿੱਚ ਜ਼ੋਰ ਲਾ ਲਿਆ ਉਹਨਾਂ ਨੂੰ ਕਿ ਤੁਸੀਂ ਮਾਫੀ ਮੰਗ ਲਓ, ਅੱਜ ਵੀ ਆਪਣੇ ਸਟੈਂਡ ਦੇ ਉੱਤੇ ਪੂਰੇ ਖੜ੍ਹੇ ਨੇ। ਪਰ ਕਿਉਂ ਨਹੀਂ ਵੋਟ ਪਈ? ਸੁਖਬੀਰ ਸਿੰਘ ਬਾਦਲ ਕਰਕੇ ਉਹਨਾਂ ਨੂੰ ਵੋਟ ਨਹੀਂ ਪਈ। ਤੇ ਇਹੀ ਕਾਰਨ ਹੋਇਆ ਹੈ, ਜੇ ਕਿਤੇ ਉਹਨਾਂ ਦੇ ਪਿੱਛੇ ਸੁਖਬੀਰ ਸਿੰਘ ਬਾਦਲ ਨਾ ਹੁੰਦਾ, ਸ਼ਾਇਦ ਉਹਨਾਂ ਦੀ ਬਹੁਤ ਵੱਡੀ ਜਿੱਤ ਪ੍ਰਾਪਤ ਹੁੰਦੀ। ਅੱਜ ਆਪਾਂ ਖਾਲਸਾ ਜੀ ਨੂੰ ਦੇਖ ਰਹੇ ਹਾਂ ਕਿ ਉਹਨਾਂ ਦੇ ਪਿਤਾ ਜੀ ਦੀ ਕੁਰਬਾਨੀ ਸੀ ਤੇ ਲੋਕਾਂ ਨੇ ਉਹਨਾਂ ਨੂੰ ਜਿਤਾਤਾ ਕਿ ਇਹਨਾਂ ਦੇ ਪਿਤਾ ਜੀ ਦੀ ਕੁਰਬਾਨੀ ਹੈ। ਸੋ ਲੋਕਾਂ ਦਾ ਹਮਦਰਦੀ ਹੈ ਪੰਥ ਦੇ ਨਾਲ, ਲੋਕ ਪੰਥ ਨੂੰ ਅੱਗੇ ਲਿਆਉਣਾ ਚਾਹੁੰਦੇ ਨੇ, ਪਰ ਇਹ ਵੀ ਨਹੀਂ ਚਾਹੁੰਦੇ ਕਿ ਉਹ ਲੋਕ ਜਿਹੜੇ ਪੰਥ ਦੋਖੀ ਨੇ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਲਟ ਕੰਮ ਕਰ ਰਹੇ ਨੇ, ਪੰਥ ਦੇ ਉਲਟ ਕੰਮ ਕਰ ਰਹੇ ਨੇ, ਜਿਹੜੇ ਸ਼੍ਰੋਮਣੀ ਕਮੇਟੀ ਨੂੰ ਵਰਤ ਰਹੇ ਨੇ, ਉਹਨਾਂ ਨੂੰ ਅਸੀਂ ਅੱਗੇ ਨਹੀਂ ਲੈ ਕੇ ਆਉਣਾ। ਲੋਕ ਘਰ ਘਰ ਸੁਨੇਹਾ ਦੇ ਰਹੇ ਨੇ, ਹਰੇਕ ਇਲੈਕਸ਼ਨ ਦੇ ਵਿੱਚ ਸੁਨੇਹਾ ਦੇ ਰਹੇ ਨੇ। 12 ਦੀ ਗੱਲ ਦੇਖੋ, 14 ਦੀ ਗੱਲ ਦੇਖ ਲਈਏ, 17 ਦੀ ਗੱਲ ਦੇਖ ਲਈਏ, 19 ਦੀ ਦੇਖ ਲਈਏ, 22 ਦੀ ਦੇਖ ਲਈਏ, 24 ਦੀ ਗੱਲ ਦੇਖ ਲਈਏ, ਆਹ ਜਿਹੜੀ ਆਹ ਇਲੈਕਸ਼ਨ ਹੋਈ ਹੈ, 8% ਦੇ ਉੱਤੇ ਆਪਾਂ ਆ ਗਏ। ਤੇ ਜੇ ਇਹ ਹਾਲਾਤ ਹੋਣਗੇ ਤਾਂ ਕੱਲ੍ਹ ਨੂੰ ਕੀ ਹੋਊਗਾ? ਇਦੋਂ ਵੱਧ ਤਾਂ ਆਜ਼ਾਦ ਲੋਕ ਵੋਟ ਲੈ ਜਾਂਦੇ ਨੇ। ਸੋ ਇਹਦਾ ਮਤਲਬ ਇਹ ਹੋਇਆ ਕਿ ਲੋਕ ਸੁਖਬੀਰ ਨੂੰ ਵੋਟ ਨਹੀਂ ਪਾਉਣੀ ਚਾਹੁੰਦੇ। ਜੋ ਵੀ ਕੈਂਡੀਡੇਟ ਖੜ੍ਹਾ ਹੋ ਗਿਆ, ਕੋਈ ਚੰਗਾ ਹੋਵੇ, ਮਾੜਾ ਹੋਵੇ, ਪਰ ਉਹ ਕਹਿੰਦੇ ਨੇ ਜੇ ਉਹ ਤੋਂ ਬਿਨਾਂ ਹੈ ਤਾਂ ਅਸੀਂ ਵੋਟ ਪਾਉਣ ਨੂੰ ਤਿਆਰ ਹਾਂ, ਜੇ ਉਹ ਵਿੱਚ ਹੈ ਤਾਂ ਅਸੀਂ ਉਹਨੂੰ ਵੋਟ ਨਹੀਂ ਪਾਉਣੀ, ਜਿੰਨਾ ਮਰਜ਼ੀ ਚੰਗਾ ਬੰਦਾ ਲਿਆਓ। ਸੋ ਆਪਾਂ ਸਾਰੇ ਬੈਠ ਕੇ ਇਹ ਫੈਸਲਾ ਕਰੀਏ ਕਿ ਆਪਾਂ ਚੰਗੀ ਸੋਚ ਵਾਲੇ ਲੋਕ, ਇਮਾਨਦਾਰ ਤੇ ਦਿਆਨਤਦਾਰ, ਜੋ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਨੇ ਸਾਨੂੰ ਹੁਕਮਨਾਮਾ ਜਾਰੀ ਕੀਤਾ ਹੈ, ਖਾਸ ਕਰਕੇ ਪੰਜ ਮੈਂਬਰੀ ਕਮੇਟੀ ਬਣਾਈ ਹੈ ਕਿ ਤੁਸੀਂ ਪਾਰਦਰਸ਼ੀ ਭਰਤੀ ਕਰਨੀ ਹੈ, ਆਧਾਰ ਕਾਰਡ ਦੇ ਨਾਲ ਭਰਤੀ ਕਰਨੀ ਹੈ, ਉਹਦੇ ਵਿੱਚੋਂ ਚੰਗੀ ਲੀਡਰਸ਼ਿਪ ਲੈ ਕੇ ਆਉਣੀ ਹੈ ਜਿਹੜੀ ਪੰਜਾਬ ਦਾ, ਪੰਜਾਬੀਆਂ ਦਾ ਭਲਾ ਕਰ ਸਕਣ। ਸੋ ਮੇਰੀ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਸਾਰੇ ਜਾਣੇ ਇਕੱਠੇ ਹੋ ਕੇ ਇਸ ਗੱਲ ਦੇ ਉੱਤੇ ਪਹਿਰਾ ਦਈਏ ਕਿ ਪੰਜਾਬ ਨੂੰ, ਪੰਜਾਬੀਆਂ ਨੂੰ ਫੇਰ ਪੁਰਾਣਾ ਪੰਜਾਬ ਆਪਾਂ ਕਿਵੇਂ ਲੈ ਕੇ ਆਉਣਾ ਹੈ। ਮੈਂ ਸੁਣਿਆ ਹੈ ਕਿ ਕਿਸੇ ਟਾਈਮ ਦੇ ਵਿੱਚ ਯੂਰਪ ਵਾਲੇ ਬੰਦੇ ਵੀ ਪੰਜਾਬ ਦੇਖਣ ਆਉਂਦੇ ਸੀਗੇ। ਜਿਹੜੀ ਸਾਡੀ ਕਰੰਸੀ ਸੀ, 10-12 ਗੁਣਾ ਮਹਿੰਗੀ ਕਰੰਸੀ ਸੀ, 1 ਰੁਪਈਏ ਦੇ 10-12 ਪਾਉਂਡ ਆਉਂਦੇ ਸੀਗੇ। ਪਰ ਅੱਜ ਆਪਾਂ ਕਿੱਥੇ ਚਲੇ ਗਏ? ਸਾਡੇ ਬੱਚੇ ਡੌਂਕੀ ਲਾ ਕੇ ਜਾ ਰਹੇ ਨੇ, ਸਾਡੇ ਲੋਕ ਕਿੱਥੇ ਕਿੱਥੇ ਜਾ ਰਹੇ ਨੇ। ਉਹ ਕਿਉਂ ਜਾ ਰਹੇ ਨੇ? ਕਿਉਂਕਿ ਇੱਥੇ ਅਪਰਚੁਨਿਟੀਜ਼ ਨਹੀਂ ਹਨ। ਅਪਰਚੁਨਿਟੀ ਕਿਉਂ ਨਹੀਂ ਹਨ? ਕਿ ਸਰਕਾਰਾਂ ਚੰਗੀਆਂ ਨਹੀਂ ਹਨ, ਸਾਡੀ ਲੀਡਰਸ਼ਿਪ ਚੰਗੀ ਨਹੀਂ ਹੈ। ਉਹ ਲੀਡਰਸ਼ਿਪ ਅਸੀਂ ਚੰਗੀ ਲੈ ਕੇ ਆਈਏ ਤਾਂ ਕਿ ਲੋਕ ਇੱਥੇ ਕੰਮ ਕਰ ਸਕਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
प्रॉपर्टी बेचने और खरीदने के लिए संपर्क करें फेयर डील प्रॉपर्टीज।